ਕਿੰਨਾ ਕੁ ਅੱਗੇ ਤੱਕ ਇਹ ਪਾਣੀ ਮਾਰ ਮਾਰ ਸਕਦਾ ਜੇ ਅੱਗੇ ਜੇ ਪਾਣੀ ਵੱਧਦਾ ਵਾ?
ਦੇਖੋ ਜੀ, ਜੇ ਆਪਾਂ ਮਤਲਬ ਇਹ ਦਰਿਆ ਨਾ ਰੋਕਿਆ ਨਾ, ਇੱਥੋਂ ਠੋਕਰਾਂ ਨਾਲ ਨਾ ਰੋਕਿਆ, ਇਹ ਤਾਂ ਸਿੱਧਾ ਲੁਧਿਆਣੇ ਨੂੰ ਖਤਰਾ ਸਿੱਧਾ ਹੀ ਇਹ। ਹਾਂ, ਇਹ ਰੁਕਣਾ ਹੀ ਨਹੀਂਗਾ ਵੀਰੇ, ਜੇ ਠੋਕਰਾਂ ਨੇ ਰੁਕਣਾ। ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਆਪਾਂ ਇੱਥੇ ਪੱਥਰ ਲਾਈਏ ਡੂੰਘੇ ਟੋਏ ਮਾਰ ਕੇ, ਫੇਰ ਰੁਕਣਾ ਨਹੀਂ, ਉਦਾਂ ਨਹੀਂ ਹੱਲ ਕੋਈ ਵੀ ਇਹਦਾ ਹੈਗਾ। ਆਹ ਬੰਨ ਤਾਂ ਕੁਝ ਵੀ ਨਹੀਂਗਾ ਜਿਹੜਾ ਆਪਾਂ ਆਰਜੀ ਵੀ ਲਾਇਆ, ਇਹ ਤਾਂ ਮਾੜਾ ਜਿਹਾ ਬੰਨ ਹੈ, ਕੋਈ ਐਡਾ ਖਾਸ ਬੰਨ ਤਾਂ ਹੈ ਨਹੀਂ ਇਹ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਵਾ? ਤੁਹਾਡੀ ਕਿੰਨੀ ਕੁ ਜਗ੍ਹਾ ਜਿਹੜੀ ਹੈ ਇੱਥੇ ਹੈਗੀ ਸੀ?
ਦੇਖੋ ਸਾਡੀ, ਦੇਖਾ ਉਹ ਮਕਾਨ ਡਿੱਗਣ ਲੱਗਾ। ਆ ਜਿਹੜਾ ਆ ਦਰਿਆ ਨਾ ਜਿਹੜਾ, ਇਹ ਮੇਰੇ ਇਥੇ 15 ਕਿੱਲੇ ਡਿੱਗ ਗਏ ਆ ਦਰਿਆ ਦੇ ਵਿੱਚ। ਆਹ ਮਕਾਨ ਡਿੱਗਣ ਲੱਗਾ, ਦੇਖ ਲਓ। ਆਹ ਸਾਰੇ ਮਤਲਬ ਘੱਟੋ ਘੱਟ ਵੀ 20-25 ਖੇਤਾਂ ਦਾ ਨੁਕਸਾਨ ਹੋ ਗਿਆ ਵਾ, ਮਕਾਨ ਡਿੱਗ ਗਏ ਆ।
ਜੇ 88 ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਵਿੱਚ ਵੀ ਕਦੀ ਇਦਾਂ ਦਾ ਹੋਇਆ ਕਿ ਪਾਣੀ ਕਦੀ ਬਾਹਰ ਆਇਆ ਇੰਨਾ?
88 ਵਿੱਚ ਜੀ ਆਇਆ ਸੀ ਹੜ੍ਹ, ਉਹ ਜੰਗਲ ਢਾਇਆ ਸੀ ਨਾ ਆਪਣੇ ਮੱਤੇ ਵਾਲੇ ਵਾਲਾ, ਉੱਥੇ ਵੀ ਇਹੀ ਹਾਲ ਹੋ ਗਿਆ ਸੀ। ਉੱਥੇ ਵੀ ਇਹ ਸਾਰੇ ਕਈਆਂ ਨੂੰ ਕਈ ਉਹਨਾਂ ਪਤਾ ਨਹੀਂ ਹੁੰਦਾ ਕਿੱਦਾਂ ਬੰਨ੍ਹਣਾ। ਸਾਡੀ 40-50 ਸਾਲ ਦੀ ਮਤਲਬ ਸਾਡੀ ਉਮਰ ਹੋ ਗਈ ਆ, ਸਾਨੂੰ ਪਤਾ ਕਿੱਦਾਂ ਰੁਕਦਾ ਇਹ। ਇਹ ਅਸੀਂ ਵੀ ਇਹਦੇ ਟੋਏ ਮਾਰ ਕੇ ਨਾ ਪੱਥਰ ਸਟਾਏ ਸੀ ਉੱਥੇ, ਉਹ ਦਰਿਆ ਫਿਰ ਰੁਕ ਗਿਆ ਸੀ ਉੱਥੋਂ।
ਮਤਲਬ ਇਹ ਜੇ ਰੋਕਣਾ ਹੋਵੇ ਤਾਂ ਇਹਦੇ ਚ ਟੋਏ ਮਾਰ ਕੇ ਪੱਥਰ
ਮਾਰ ਕੇ ਪੱਥਰ ਸਿੱਟੇ ਜਾਣ, ਫੇਰ ਰੁਕਣਾ, ਉਦਾਂ ਨਹੀਂ ਕੋਈ, ਇਦਾਂ ਜੋ ਮਰਜ਼ੀ ਹੋਵੇ ਨਹੀਂ ਰੁਕ ਸਕਦਾ ਕਿਸੇ।
ਇਸ ਵਕਤ ਅਸੀਂ ਸਸਰਾਲੀ ਕਲੋਨੀ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਲਗਾਤਾਰ ਖਬਰਾਂ ਆ ਰਹੀਆਂ ਸੀ ਕਿ ਸਸਰਾਲੀ ਦਾ ਜਿਹੜਾ ਵਾ ਬੰਨ ਟੁੱਟ ਚੁੱਕਾ ਵਾ। ਗਰਾਊਂਡ ਜ਼ੀਰੋ ਤਸਵੀਰ ਦਿਖਾ ਦਿੰਨੇ ਆ ਤਾਂ ਇਹ ਬੰਨ ਦੀ ਤਸਵੀਰ ਆ। ਪਾਣੀ ਜਿਹੜਾ ਵਾ ਹੁਣ ਅੱਗੇ ਵਧਣਾ ਸ਼ੁਰੂ ਹੋ ਗਿਆ ਵਾ। ਪਾਣੀ ਜਿਹੜਾ ਬੰਨ ਆ ਸਸਰਾਲੀ ਦਾ ਟੁੱਟ ਚੁੱਕਾ ਹੋਇਆ ਵਾ, ਪਰ ਪ੍ਰਸ਼ਾਸਨ ਵੱਲੋਂ ਕੱਲ ਇੱਥੇ ਇੱਕ ਆਰਜੀ ਬੰਨ ਬਣਾਇਆ ਜਾ ਰਿਹਾ ਸੀਗਾ। ਫਿਲਹਾਲ ਪਾਣੀ ਜਿਹੜਾ ਵਾ ਉੱਥੇ ਜਾ ਕੇ ਰੁਕ ਚੁੱਕਾ ਵਾ। ਇਹ ਤਸਵੀਰ ਦੇਖ ਸਕਦੇ ਹੋ, ਦੇਰ ਰਾਤ ਇਹ ਬੰਨ ਟੁੱਟਿਆ ਹੈਗਾ ਵਾ ਔਰ ਪਾਣੀ ਜਿਹੜਾ ਵਾ ਹੁਣ ਅੱਗੇ ਜਿਹੜਾ ਵਾ ਥੋੜਾ ਜਿਹਾ ਵਾਧਾ ਨਜ਼ਰ ਆ ਰਿਹਾ ਵਾ, ਪਰ ਚਿੰਤਾ ਦੀ ਹਲੇ ਕੋਈ ਗੱਲ ਨਹੀਂ ਹੈਗੀ ਕਿਉਂਕਿ ਸਤਲੁਜ ਦਾ ਲੈਵਲ ਜਿਹੜਾ ਵਾ ਪਾਣੀ ਉਹ ਵੀ ਘਟਦਾ ਹੈ ਨਜ਼ਰ ਆ ਰਿਹਾ ਵਾ। ਰਫਤਾਰ ਜਿਹੜੀ ਆ ਪਾਣੀ ਦੀ ਉਹ ਵੀ ਥੋੜੀ ਜਿਹੀ ਘਟੀ ਹੀ ਨਜ਼ਰ ਹੈਗੀ ਆ। ਪਿੰਡ ਵਾਸੀ ਇੱਥੇ ਮੌਜੂਦ ਹੈ ਜਿਨ੍ਹਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਨੇ, ਜਿਨ੍ਹਾਂ ਦੇ ਘਰ ਜਿਹੜੇ ਨੇ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਨੇ। ਗੱਲਬਾਤ ਕਰਾਂਗੇ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ, ਕੀ ਕਹਿਣਾ ਚਾਹੋਗੇ? ਰਾਤ ਦੇਰ ਰਾਤ ਇਹ ਬੰਨ ਟੁੱਟਿਆ ਹੈਗਾ ਵਾ, ਪਾਣੀ ਹੁਣ ਥੋੜਾ ਜਿਹਾ ਅੱਗੇ ਵਧਣਾ ਸ਼ੁਰੂ ਹੋਇਆ ਵਾ ਪਿੰਡ ਵੱਲ।
ਢਾਹ ਬਹੁਤ ਜ਼ਿਆਦਾ ਲੱਗੀ ਆ। ਇਹ ਜਾਤੀ ਢਾਹ ਨਹੀਂ ਨਾ ਰੁਕਦੀ, ਇਹ ਜਾਤੀ ਕੋਈ ਹੱਲ ਨਹੀਂ ਹੋਣਾ ਇਹਦਾ। ਢਾਹ ਇਹਦੀ ਤਾਂ ਹੀ ਰੁਕਦੇ ਜੇ ਆਪਾਂ ਇਹਦੇ ਮੋਹਰੇ ਖੱਡਾ ਮਾਰ ਕੇ ਨਾ 15-20 ਫੁੱਟ ਖੱਡਾ ਮਾਰ ਕੇ ਉਹਦੇ ਪੱਥਰ ਪਾਏ ਜਾਣ ਤੇ ਫਿਰ ਇਹ ਢਾਹ ਰੁਕਦੇ ਆ। ਜੇ ਆਪਾਂ
ਇਹ ਕਿੰਨੇ ਕੁ ਵਜੇ ਜਿਹੜਾ ਬੰਨ ਰਾਤ ਟੁੱਟਿਆ ਵਾ?
ਇਹ ਜੀ ਇਹ ਮੇਰੇ ਇਹ ਸਵੇਰੇ ਹੀ ਟੁੱਟਿਆ ਹੈ। ਆਹ ਸਵੇਰੇ ਟੁੱਟਿਆ, ਉਹ ਕੱਲ ਦਾ ਟੁੱਟਿਆ ਹੈ।
ਅੱਛਾ।
ਉਧਰ ਵਾਲਾ ਕੱਲ ਦਾ ਟੁੱਟਿਆ, ਆਹ ਸਵੇਰੇ ਟੁੱਟਿਆ ਹੈ।
ਰਾਤ ਕੁਝ ਵੀਡੀਓ ਆਈਆਂ ਸੀ ਕਿ ਪਾਣੀ ਜਿਹੜਾ ਵਾ ਹੁਣ ਅੱਗੇ ਫਸਲਾਂ ਵੱਲ ਜਾਣਾ ਸ਼ੁਰੂ ਹੋ ਗਿਆ ਵਾ ਬੰਨ।
ਫਸਲਾਂ ਤਾਂ ਜੀ ਆਹ ਝੋਨਾ ਡੁੱਬਿਆ ਪਿਆ।
ਆਹ ਵਾਲਾ ਰਾਤ ਨੂੰ ਜਿਹੜਾ ਟੁੱਟਿਆ ਹੈਗਾ ਵੇ?
ਰਾਤ ਨੂੰ ਟੁੱਟਿਆ ਇਹ ਝੋਨਾ ਡੁੱਬਿਆ ਪਿਆ, ਦੇਖ ਲਓ ਇਹ।
ਇਹ ਸਾਰਾ ਜੇ ਆਪਾਂ ਮਤਲਬ ਇਹ ਗਾਹਾਂ ਨਾ ਸਾਂਭਿਆ, ਇਹ ਗਾਹਾਂ ਨੀਵੇਂ ਨੂੰ ਰੁੜ ਸਕਦਾ, ਫਿਰ ਗਾਹਾਂ ਪਾਣੀ ਜਾ ਸਕਦਾ ਹੈ।
ਕਿੰਨਾ ਕੁ ਅੱਗੇ ਤੱਕ ਇਹ ਪਾਣੀ ਮਾਰ ਮਾਰ ਸਕਦਾ ਜੇ ਅੱਗੇ ਜੇ ਪਾਣੀ ਵੱਧਦਾ ਵਾ?
ਦੇਖੋ ਜੀ, ਜੇ ਆਪਾਂ ਮਤਲਬ ਇਹ ਦਰਿਆ ਨਾ ਰੋਕਿਆ ਨਾ, ਇੱਥੋਂ ਠੋਕਰਾਂ ਨਾਲ ਨਾ ਰੋਕਿਆ, ਇਹ ਤਾਂ ਇਹਦਾ ਸਿੱਧਾ ਲੁਧਿਆਣੇ ਨੂੰ ਤਾਂ ਖਤਰਾ ਸਿੱਧਾ ਹੀ ਇਹ। ਹਾਂ, ਇਹ ਰੁਕਣਾ ਹੀ ਨਹੀਂਗਾ ਫਿਰ ਇਹ, ਜੇ ਠੋਕਰਾਂ ਨਾਲ ਰੁਕਣਾ। ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਆਪਾਂ ਇੱਥੇ ਪੱਥਰ ਲਾਈਏ ਡੂੰਘੇ ਟੋਏ ਮਾਰ ਕੇ, ਫੇਰ ਰੁਕਣਾ ਨਹੀਂ, ਉਦਾਂ ਨਹੀਂ ਹੱਲ ਕੋਈ ਵੀ ਇਹਦਾ ਹੈਗਾ।
ਜਿਸ ਤਰ੍ਹਾਂ ਹੁਣ ਅੱਜ ਤੜਕਸਾਰ ਤੋਂ ਬਾਰਿਸ਼ ਵੀ ਹੋ ਰਹੀ ਹੈ, ਬਿਜਲੀ ਬਹੁਤ ਜ਼ਿਆਦਾ ਗਰਜ ਰਹੀ ਆ, ਇਹ ਲੱਗਦਾ ਕਿ ਇੱਕ ਚਿੰਤਾ ਦਾ ਵਿਸ਼ਾ ਹੈਗਾ ਵਾ?
ਜੀ, ਇਹ ਚਿੰਤਾ ਦਾ ਵਿਸ਼ਾ ਬਹੁਤ ਆ। ਜੇ ਮਤਲਬ ਬਾਰਿਸ਼ ਨਾ ਰੁਕੀ, ਜੇ ਪਾਣੀ 2 ਫੁੱਟ 3 ਫੁੱਟ ਵੱਧ ਗਿਆ ਤਾਂ ਪਾਣੀ ਆ ਗਿਆ ਸਮਝ ਲਓ ਫਿਰ। ਹਾਂ, ਆਹ ਬੰਨ ਤਾਂ ਕੁਝ ਵੀ ਨਹੀਂਗਾ ਜਿਹੜਾ ਆਪਾਂ ਆਰਜੀ ਵੀ ਲਾਇਆ, ਇਹ ਤਾਂ ਮਾੜਾ ਜਿਹਾ ਬੰਨ ਹੈ, ਕੋਈ ਐਡਾ ਖਾਸ ਬੰਨ ਤਾਂ ਹੈ ਨਹੀਂ ਇਹ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਵਾ? ਤੁਹਾਡੀ ਕਿੰਨੀ ਕੁ ਜਗ੍ਹਾ ਜਿਹੜੀ ਹੈ ਇੱਥੇ ਹੈਗੀ ਸੀਗੀ?
ਦੇਖੋ ਸਾਡੀ, ਦੇਖੋ ਉਹ ਮਕਾਨ ਡਿੱਗਣ ਲੱਗਾ। ਆ ਜਿਹੜਾ ਆ ਦਰਿਆ ਨਾ ਜਿਹੜਾ, ਇਹ ਮੇਰੇ ਇੱਥੇ 15 ਕਿੱਲੇ ਡਿੱਗ ਗਏ ਆ ਦਰਿਆ ਦੇ ਵਿੱਚ। ਆਹ ਮਕਾਨ ਡਿੱਗਣ ਲੱਗਾ, ਦੇਖ ਲਓ। ਆਹ ਸਾਰੇ ਮਤਲਬ ਘੱਟੋ ਘੱਟ ਵੀ 20-25 ਖੇਤਾਂ ਦਾ ਨੁਕਸਾਨ ਹੋ ਗਿਆ ਵਾ, ਮਕਾਨ ਡਿੱਗ ਗਏ ਆ।
ਜੇ 88 ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਵਿੱਚ ਵੀ ਕਦੀ ਇਦਾਂ ਦਾ ਹੋਇਆ ਕਿ ਪਾਣੀ ਕਦੀ ਬਾਹਰ ਆਇਆ ਇੰਨਾ?
88 ਵਿੱਚ ਜੀ ਆਇਆ ਸੀ ਹੜ੍ਹ, ਉਹ ਜੰਗਲ ਤਾਂ ਆਇਆ ਸੀ ਨਾ ਆਪਣੇ ਮੱਤੇ ਵਾਲਾ, ਉੱਥੇ ਵੀ ਇਹੀ ਹਾਲ ਹੋ ਗਿਆ ਸੀ। ਉੱਥੇ ਵੀ ਇਹ ਸਾਰੇ ਕਈਆਂ ਨੂੰ ਕਈ ਉਹਨਾਂ ਪਤਾ ਨਹੀਂ ਹੁੰਦਾ ਕਿੱਦਾਂ ਬੰਨ੍ਹਣਾ। ਸਾਡੀ 40-50 ਸਾਲ ਦੀ ਮਤਲਬ ਸਾਡੀ ਉਮਰ ਹੋ ਗਈ ਆ, ਸਾਨੂੰ ਪਤਾ ਕਿੱਦਾਂ ਰੁਕਦਾ ਇਹ। ਇਹ ਅਸੀਂ ਵੀ ਇਹਦੇ ਟੋਏ ਮਾਰ ਕੇ ਨਾ ਪੱਥਰ ਸਟਾਏ ਸੀ ਉੱਥੇ, ਉਹ ਦਰਿਆ ਫਿਰ ਰੁਕ ਗਿਆ ਸੀ ਉੱਥੋਂ।
ਮਤਲਬ ਇਹ ਜੇ ਰੋਕਣਾ ਹੋਵੇ ਤਾਂ ਇਹਦੇ ਚ ਟੋਏ ਮਾਰ ਕੇ ਪੱਥਰ
ਟੋਏ ਮਾਰ ਕੇ ਪੱਥਰ ਸਿੱਟੇ ਜਾਣ, ਫੇਰ ਰੁਕਣਾ। ਉਦਾਂ ਨਹੀਂ ਕੋਈ, ਇਦਾਂ ਜੋ ਮਰਜ਼ੀ ਹੋਵੇ ਨਹੀਂ ਰੁਕ ਸਕਦਾ ਕਿਸੇ ਹਾਲਤ 'ਚ ਵੀ, ਇਹ ਉਦਾਂ ਨਹੀਂ ਰੁਕ ਸਕਦਾ ਹੈ।
ਖੋਰ ਲੱਗੀ ਹੋਈ ਹੈ ਸਰ, ਇਹਨੂੰ ਜੜ ਨੂੰ ਨਾ ਖੋਰ ਲੱਗੀ ਹੋਈ ਆ, ਕਿਉਂਕਿ ਜੜ ਨੂੰ ਆਪਾਂ ਨੂੰ ਕਾਬੂ ਕਰਨ ਵਾਸਤੇ ਇਹਨੂੰ ਖੱਡਾ ਮਾਰਿਆ ਜਾਊਗਾ। ਖੱਡੇ ਦੇ ਵਿੱਚ ਆਪਾਂ ਨੂੰ ਵੱਟੇ ਮਾਰ ਰੱਖਣੇ ਪੈਣੇ ਆ, ਰੋੜੇ ਰੂੜੇ ਪਾਵਾਂਗੇ, ਜਿਵੇਂ ਪੱਥਰ ਲਿਆਂਦੇ ਪਏ ਨੇ ਉਹ ਸਾਹਮਣੇ ਦੇਖੋ ਤੁਸੀਂ, ਉਹ ਲਿਆਂਦੇ ਪਏ ਆ, ਜਾਂ ਖੱਡੇ ਮਾਰ ਕੇ ਉਹਦੇ ਵਿੱਚ ਆਪਾਂ ਪਾਵਾਂਗੇ ਤੇ ਤਾਂ ਬਚਾਅ ਹੋਣਾ, ਨਹੀਂ ਤਾਂ ਇਹਨੇ ਖੋਰ ਪਾਈ ਰੱਖਣੀ ਆ। ਦੇਖੋ ਤੁਹਾਡੇ ਸਾਹਮਣੇ, ਉਧਰ ਦੇਖੋ, ਕੈਮਰਾ ਲਾਓ ਜੀ।
ਬਿਲਕੁਲ, ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ।
ਬੰਨ ਜਾ ਰਿਹਾ ਜੀ, ਉਧਰ ਦੇਖੋ ਸਾਹਮਣੇ, ਉਹ ਬਿਲਕੁਲ ਗਈ ਉਹ ਪਲਾਟ, ਜ਼ਮੀਨਾਂ ਸਾਰੀਆਂ ਇਹ ਲੋਕਾਂ ਦੀਆਂ ਜਲ ਗਈਆਂ, ਬਹੁਤ ਨੁਕਸਾਨ ਹੋ ਗਿਆ।
ਟੱਕਰ ਮਾਰਨ ਕਰਕੇ ਇਹ ਮਿੱਟੀ ਜਿਹੜੀ ਹੈ ਸਾਰੀ ਖੁਰ ਰਹੀ।
ਹਾਂਜੀ ਸਰ, ਹਾਂਜੀ ਹਾਂਜੀ, ਜਿੱਥੋਂ ਕਿ ਟੱਕਰ ਜਿਹੜੀ ਆ ਨਾ ਖੋਰ ਪੈ ਗਈ ਹੈ ਥੱਲੇ ਤੱਕ, ਇਹ ਖੋਰ ਪੈਣ ਦੇ ਕਾਰਨ ਇੰਨਾ ਨੁਕਸਾਨ ਹੋ ਰਿਹਾ। ਜਦ ਇਹ ਖੋਰ ਪੈਣੋਂ ਹਟ ਜੂਗੀ, ਜਿਵੇਂ ਕੋਈ ਆਪਾਂ ਕੋਈ ਚੀਜ਼ ਲਾ ਦਾਂਗੇ ਥੱਲੇ, ਜਿਵੇਂ 50 ਫੁੱਟ ਜਾਂ 60 ਫੁੱਟ ਥੱਲੇ ਡੂੰਘਾ ਕਰਕੇ ਤੇ ਉਹਨੂੰ ਪੱਥਰ ਪਾਏ ਜਾਣ ਤਾਂ ਬਿਲਕੁਲ ਤਾਂ ਬਚਾਅ ਹੋ ਜਾਣਾ ਪੰਜਾਬ ਦਾ।
ਕਿੰਨੇ ਦਿਨਾਂ ਤੋਂ ਤੁਸੀਂ ਇਹ ਮਿਹਨਤ ਕਰ ਰਹੇ ਸੀ ਇੱਥੇ ਬੰਨ ਰੋਕਣ ਦੀ? ਕੀ
ਹੁਣ ਹਫਤਾ ਹੋ ਗਿਆ ਸਾਨੂੰ ਇੱਥੇ ਹੀ ਰਹਿ ਰਹੇ ਹਾਂ ਦਿਨ ਰਾਤ। ਅਸੀਂ ਬਹੁਤ ਮਿਹਨਤ ਕੀਤੀ ਹੈ, ਸੇਵਾ ਵੀ ਬਹੁਤ ਆਈ ਹੈ ਆਪਾਂ ਨੂੰ, ਸੰਗਤ ਵੱਲੋਂ ਵੀ ਬਹੁਤ ਦੁਨੀਆ ਸੀ ਸਾਡੇ ਕੋਲ, ਸੰਯੋਗ ਬਹੁਤ ਹੈ ਜੀ ਦੁਨੀਆ ਦਾ।
ਬਾਰਿਸ਼ ਹੋ ਗਈ, ਲੱਗਦਾ ਕਿ ਕੰਮ ਰੁਕ ਗਿਆ, ਬਾਰਿਸ਼ ਕਰਕੇ ਕੰਮ ਰੁਕ ਜਾਂਦਾ ਵਾ ਇਦਾਂ?
ਨਹੀਂ, ਬਾਰਿਸ਼ ਕਰਕੇ ਨਹੀਂ ਹੈ ਜੀ, ਸੰਗਤ ਬਹੁਤ ਵਧੀਆ ਸਾਡਾ ਕੰਮ ਕੀਤਾ ਹੈ, ਬਿਲਕੁਲ ਬੰਨ ਲਵਾਏ ਉਹਨਾਂ ਨੇ, ਬਹੁਤ ਵਧੀਆ ਦਿਨ ਰਾਤ ਲੱਗੇ ਰਹੇ ਆ, ਸੇਵਾ ਬਹੁਤ ਕੀਤੀ ਆ। ਐਨ ਲੰਗਰ ਵੀ ਪ੍ਰਸ਼ਾਦੇ ਬਹੁਤ ਵਧੀਆ ਆਏ ਸਾਡੇ ਕੋਲੋਂ, ਗੁਰਦੁਆਰਾ ਸਾਹਿਬ ਤੋਂ ਹਰੇਕ ਜਗ੍ਹਾ ਤੋਂ ਆਏ ਆ, ਪਰ ਮੋਢੇ ਨਾਲ ਮੋਢਾ ਲਾਈ ਬੈਠੇ ਆ ਸਾਡੇ ਨਾਲ ਪੰਜਾਬ ਪੂਰਾ ਇੱਕ ਤਾਂ।
ਬਾਪੂ, ਬਹੁਤ ਵੱਡਾ ਜਿਗਰਾ ਹੁੰਦਾ ਵਾ, ਤੁਹਾਡੀ ਇੰਨੀ ਸਾਰੀ ਜਗ੍ਹਾ ਚਲੀ ਗਈ, ਇਹ ਮਕਾਨ ਜਿਹੜੇ ਆ ਡੁੱਬ ਰਹੇ ਆ ਤੁਹਾਡੇ। ਤੁਸੀਂ ਹੁਣੇ ਫੋਨ ਤੇ ਲੱਗੇ ਸੀ, ਚਿੰਤਾ ਦੀ ਕੋਈ ਗੱਲ ਨਹੀਂ, ਕਿਸੇ ਨੂੰ ਕਹਿ ਰਹੇ।
ਜਿਹੜੇ ਜਿਹੜੇ ਪੰਜਾਬੀ ਆ ਨਾ, ਇਹ ਹਰ ਬਾਤ ਤੇ ਮਤਲਬ ਇਹ ਉਹਦੇ ਨਾਲ ਮੌਤ ਨਾਲ ਜੂਝਦੇ ਆ। ਇਹਨਾਂ ਨੂੰ ਕੋਈ ਵੀ ਪਰਵਾਹ ਨਹੀਂ ਗੀ, ਸਾਨੂੰ ਕੋਈ ਧੜਕਾ ਨਹੀਂ ਹੈਗਾ, ਕੋਈ ਗੱਲ ਨਹੀਂ, ਰੁੜ ਜੇ ਰੁੜ ਜੇ ਕੋਈ ਗੱਲ ਨਹੀਂ, ਉਹ ਮਾਲਕ ਦੇ ਇਖਤਿਆਰ ਆ ਸਾਰਾ ਕੁਝ। ਕੋਈ ਸਾਨੂੰ ਡਰ ਨਹੀਂ ਕਿਸੇ ਚੀਜ਼ ਦਾ ਵੀ ਹੈ।
ਫੋਨ ਤੇ ਲੱਗੇ ਸੀ ਰਿਸ਼ਤੇਦਾਰ ਟੈਨਸ਼ਨ ਦੇ, ਪਰ ਤੁਸੀਂ ਟੈਨਸ਼ਨ ਨਹੀਂ।
ਨਹੀਂ, ਹੁਣ ਕਹਿਤਾ ਵੀ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂਗੀ। ਜੇ ਕੋਈ ਤੁਹਾਨੂੰ ਤਕਲੀਫ ਹੋਈ, ਅਸੀਂ ਖੜੇ ਆ ਹੁਣ ਸਿਰ ਤੇ ਤੁਹਾਡੇ।
ਨਾਲ।
ਕੋਈ ਘਬਰਾਉਣ ਦੀ ਜ਼ਰੂਰਤ ਹੀ ਨਹੀਂ ਹੈ। ਇਹ ਬਸ ਇੰਨੀ ਗੱਲ ਆ ਜਿਹੜੀ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਆਹ ਜਿਹੜੀ ਢਾਹ ਲੱਗੀ ਆ ਨਾ, ਇਹ ਰੋਕ ਲੈਣ ਪੱਥਰ ਪੁੱਥਰ ਜਾ ਕੇ ਸੱਟ ਕੇ। ਬਸ ਦੁਨੀਆ ਬਹੁਤ ਲੱਗੀ ਆ, ਜੇ ਇਹ ਹੋ ਜਾਏ ਕੰਮ ਫਿਰ ਆਪਣਾ ਸਾਰੇ ਹੀ ਹੱਲ ਹੁੰਦਾ ਵਾ। ਜੇ ਕਿਤੇ ਆਪਾਂ ਪਹਿਲਾਂ ਹੀ ਲੱਗੇ ਹੁੰਦੇ ਨਾ, ਅੱਜ ਉਹ 10 ਦਿਨ ਹੋ ਗਏ ਸਾਨੂੰ ਲੱਗਿਆ ਨੂੰ, ਜੇ ਕਿਤੇ ਪੱਥਰ ਲੱਗੇ ਹੁੰਦੇ ਬੰਨ ਆਪਣਾ ਢਹਿਣਾ ਨਹੀਂ ਸੀ ਇਹ।
ਅੱਛਾ, ਬਹੁਤ ਸਾਰੀਆਂ ਬਾਪੂ ਅਫਵਾਹਾਂ ਚੱਲ ਰਹੀਆਂ ਨੇ ਸ਼ਹਿਰ ਦੇ ਵਿੱਚ ਕਿ ਪਾਣੀ ਆ ਗਿਆ ਜੀ, ਬੰਨ ਟੁੱਟ ਗਿਆ ਜੀ, ਕੀ ਕਹਿਣਾ ਚਾਹੋਗੇ ਹੁਣ ਤੁਸੀਂ ਇਹ?
ਨਹੀਂ ਜੀ, ਇਹ ਤਾਂ ਐਵੇਂ ਗਲਤ ਗੱਲਾਂ ਜੀ, ਐਵੇਂ ਝੂਠ, ਐਵੇਂ ਕਿ ਲੋਕ ਬੋਲੀ ਜਾਂਦੇ ਆ। ਨਹੀਂ, ਪਾਣੀ ਨਹੀਂ ਉਦਾਂ ਨਹੀਂ ਆ ਸਕਦਾ। ਜੇ ਆ ਬਾਹਲੇ ਬੇਹੱਦੇ ਪਿੱਛੋਂ ਮਤਲਬ ਕੌਣ ਕੋ ਪਾਣੀ ਆਏ ਫੇਰ ਤਾਂ ਹੋ ਸਕਦਾ, ਪਰ ਵੀ ਉਨਾ ਨਹੀਂ ਆ ਸਕਦਾ ਹੈਗਾ। ਇਹ ਤਾਂ ਮਾੜਾ ਮੋਟਾ ਜੇ ਨੀਵੇਂ ਤੋਂ ਆ ਗਿਆ ਤੇ ਗੋਡੇ ਸਿੱਟੇ ਆ ਗਏ ਵੀ ਮੂਹਰੇ ਰੋਡ ਹੈਗੇ ਹੈਗੇ।
ਥੋੜੀ ਬਹੁਤੀ ਚਿੰਤਾ ਜ਼ਰੂਰ ਹੈਗੀ ਆ, ਜਿੱਥੇ ਬਾਰਿਸ਼ ਪੈ ਰਹੀ ਆ, ਪਾਣੀ ਆ ਰਿਹਾ ਹੈ ਨਾ।
ਚਿੰਤਾ ਤਾਂ ਜੀ ਹੈਗੀ ਹੈ, ਚਿੰਤਾ ਤਾਂ ਹਰ ਇੱਕ ਨੂੰ ਹੁੰਦੀ ਆ ਵੀ ਅਗਲਾ ਡੁੱਬਣ ਲੱਗ ਰਿਹਾ ਵਾ, ਇਹ ਤਾਂ ਹੈ ਹੀ।
ਸਾਰਾ ਸ਼ਹਿਰ ਅਰਦਾਸ ਕਰ ਰਿਹਾ, ਪੰਜਾਬ ਅਰਦਾਸ ਕਰ ਰਿਹਾ ਵਾ, ਲੱਗਦਾ ਕਿ ਹੁਣ ਇਹ ਥੋੜੇ
ਪਾਣੀ ਆ ਗਿਆ।
ਹੁਣ ਸਾਡੇ ਵੀ 25 ਕਿੱਲੇ ਮਤਲਬ ਰੁੜ ਗਿਆ। ਮਕਾਨ ਦੇਖ ਲਓ, ਆਹ ਵੀ ਡਿੱਗਣ ਲੱਗਾ, ਆਹ ਵੀ ਡਿੱਗਣ ਲੱਗਾ, ਦੇਖ ਲਓ ਆਹ ਡਿੱਗਣ ਦੇ ਤੇ ਆ ਸਾਰਾ।
ਤੇ ਮੁਸਕਾਨ ਹਲੇ ਵੀ।
ਹਾਂਜੀ ਹਾਂ, ਕੋਈ ਗੱਲ ਹੀ ਨਹੀਂ ਗੀ। ਹਾਂਜੀ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਜਿੱਥੇ ਕਿ ਇਹਨਾਂ ਦੀ ਜਗ੍ਹਾ ਜਿਹੜੀਆਂ ਵਾ ਪਾਣੀ ਦੇ ਵਿੱਚ ਰੁੜ ਰਹੀਆਂ ਨੇ, ਪਰ ਹੌਸਲੇ ਜਿਹੜੇ ਨੇ ਪੰਜਾਬੀਆਂ ਦੇ ਪੂਰੇ ਬੁਲੰਦ ਨੇ ਔਰ ਕਹਿ ਰਹੇ ਨੇ ਕੋਈ ਚਿੰਤਾ ਦੀ ਗੱਲ ਨਹੀਂ।
ਧੰਨ
ਲੁਧਿਆਣਾ ਬਚਾਉਣਾ ਹੈਗਾ ਵਾ ਤਾਂ ਇੱਥੇ ਹੁਣ ਬੰਨ ਜਿਹੜਾ ਵਾ ਆਰਜੀ ਬੰਨ ਨਵਾਂ ਬਣਾਇਆ ਜਾ ਰਿਹਾ ਵਾ। ਕੱਲ ਪ੍ਰਸ਼ਾਸਨ ਨੇ ਇੱਥੇ ਕੰਮ ਜਿਹੜਾ ਤੇਜ਼ੀ ਨਾਲ ਖਿੱਚਿਆ ਸੀਗਾ, ਜਿਸ ਕਰਕੇ ਹੁਣ ਥੋੜਾ ਜਿਹਾ ਬਚਾਅ ਹੋ ਗਿਆ ਵਾ। ਪਾਣੀ ਫਿਲਹਾਲ ਦੂਸਰੇ ਬੰਨ ਤੱਕ ਰੁਕਿਆ ਹੋਇਆ ਵਾ। ਸਤਲੁਜ ਦਾ ਲੈਵਲ ਇੱਕ ਵਾਰ ਤਸਵੀਰਾਂ ਦਿਖਾ ਦਿੰਨੇ ਆ। ਤਾਂ ਇਹ ਪਾਣੀ ਜਿਹੜਾ ਵਾ ਜਿੱਥੋਂ ਇਹ ਬੰਨ ਟੁੱਟਿਆ ਵਾ ਕਰੀਬ ਇਹ ਪਾੜ ਜਿਹੜਾ ਵਾ ਕਿੰਨਾ ਕੁ ਬਾਪੂ ਹੋ ਸਕਦਾ ਪਾੜ ਥੋੜਾ ਜਿਹਾ ਹੁਣ ਜਦੋਂ
ਕਿਲੋ 1.5 ਕਿਲੋਮੀਟਰ ਹੋ ਜਾਣਾ ਜੀ, ਇਹ ਕਿਲੋ 1.5 ਕਿਲੋਮੀਟਰ ਪਾੜ ਹੈਗਾ ਇਹ। ਹੋ ਸਕਦਾ ਸ਼ਾਇਦ ਵੱਧੇ, ਹੁਣ ਵੱਧਦਾ ਹੀ ਜਾਂਦਾ ਗਾਂਹ ਨੂੰ, ਆਹ ਤਾਂ ਕੱਟੀ ਜਾ ਰਿਹਾ ਬਹੁਤ।
ਇਹ ਜਿਹੜਾ ਬੰਨ ਟੁੱਟਿਆ ਕਿੰਨਾ ਕੁ ਪਾੜ ਹੈਗਾ ਲੱਗਦਾ?
ਇਹ ਤਾਂ ਜੀ ਬਹੁਤ, ਇਹਦਾ ਮੇਰੇ ਖਿਆਲ ਆਪਣੇ ਬੂਥਗੜ੍ਹ ਤੱਕ ਪਹੁੰਚ ਗਿਆ ਇਹ। ਇਹ ਬੂਥਗੜ੍ਹ ਤੱਕ ਪਹੁੰਚ ਗਿਆ, ਇੱਧਰ ਪਹੁੰਚ ਗਿਆ ਆਪਣੇ ਦੂਏ ਆਪਣੇ ਕੀ ਕਹਿੰਦੇ ਆ ਆਪਣੇ ਫਲੋਰ ਨਹੀਂ, ਆਪਣੇ ਜਿਹੜੇ ਆਪਣੇ ਕੀ ਕਹਿੰਦੇ ਆਪਣੇ ਜਿਹੜੇ ਕੰਡਾ ਲੱਗਿਆ ਬੂਟਾਂ, ਹਾਂ ਬੂਟਾਂ ਤੱਕ ਪਹੁੰਚ ਲਿਆ।
ਬੂਟਾਂ ਵਾਲੇ।
ਜੇ ਮਤਲਬ ਇਹ ਨਾ ਸਾਂਭਿਆ ਤਾਂ ਇਹ ਸਿੱਧਾ ਮਤਲਬ ਚੂਹੜ ਨੂੰ ਜਾ ਰਿਹਾ ਇਹ।
ਅੱਛਾ ਜੀ।
ਸਿੱਧਾ ਚੂਹੜ ਨੂੰ।
ਜੇ ਸ਼ਹਿਰ ਦੇ ਵਿੱਚ ਪਾਣੀ ਆ ਗਿਆ ਨਾ ਜੀ, ਸਾਨੂੰ ਬੜਾ ਘਾਟਾ ਪੈ ਜਾਣਾ, ਕਿਉਂਕਿ ਕਰੋੜਾਂ ਰੁਪਏ ਲਾਏ ਹੋਏ ਫੈਕਟਰੀਆਂ ਦੇ ਉੱਤੇ ਕਾਰੋਬਾਰ ਚੱਲ ਰਿਹਾ। ਅਸੀਂ ਵੀ ਪਿੰਡ ਵੀ ਤਾਂ ਉਸੇ ਸਿਰ ਤੇ ਹੁੰਦਾ ਆ, ਕਿਉਂਕਿ ਪਿੰਡਾਂ ਵਾਲੇ ਵੀ ਤਾਂ ਸ਼ਹਿਰ ਦੇ ਵਿੱਚ ਹੀ ਜਾਂਦੇ ਨੇ ਕੰਮ ਕਰਨ ਵਾਸਤੇ, ਤੇ ਜੇ ਸ਼ਹਿਰ ਦੇ ਵਿੱਚ ਪਾਣੀ ਆ ਗਿਆ ਤਾਂ ਬੜਾ ਘਾਟਾ ਹੋ ਜਾਣਾ ਸਾਨੂੰ, ਕਿਉਂ ਕਰੋੜਾਂ ਰੁਪਏ ਦਾ ਕਾਰੋਬਾਰ ਲੋਕਾਂ ਨੇ ਕੀਤਾ ਹੋਇਆ, ਬਾਣੀ ਲੋਕ ਨੇ ਬਾਣੀਏ, ਕਿਉਂਕਿ ਕਰੋੜਾਂ ਰੁਪਏ ਦਾ ਕੰਮ ਕੀਤਾ ਹੋਇਆ, ਤਾਂ ਸਾਡੀ ਵੀ ਤਾਂ ਰੋਟੀ ਜੋ ਵੀ ਹੈ ਸਿਸਟਮ ਸਾਡਾ ਉਹਨਾਂ ਦੇ ਨਾਲ ਹੀ, ਸ਼ਹਿਰ ਦੇ ਨਾਲ ਹੀ ਚੱਲ ਰਿਹਾ ਜੀ।
ਤਦੇ ਜ਼ੋਰ ਲੱਗ ਰਿਹਾ ਕਿ ਇਸ ਬੰਨ ਨੂੰ, ਇਸ ਜਿਹੜਾ ਬੰਨ ਬਣਾ ਕੇ ਇਸ ਪਾਣੀ ਨੂੰ ਰੋਕ ਦਿੱਤਾ ਜਾਵੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਸ ਵਕਤ ਬਾਰਿਸ਼ ਵੀ ਅੱਜ ਸਵੇਰ ਤੜਕਸਾਰ ਤੋਂ ਹੋ ਰਹੀ ਹੈ, ਥੋੜੀ ਚਿੰਤਾ ਜ਼ਰੂਰ ਵਧਾਈ ਹੋਈ ਆ, ਪਰ ਜਿਹੜੇ ਪਿੰਡ ਦੇ ਲੋਕ ਨੇ ਜਾਂ ਆਸ-ਪਾਸ ਪਿੰਡਾਂ ਦੇ ਲੋਕ ਨੇ ਉਹ ਇੱਥੇ ਫਿਰ ਤੋਂ ਪਹੁੰਚਣਾ ਸ਼ੁਰੂ ਹੋ ਗਏ ਨੇ ਔਰ ਤਿਆਰੀ ਜਿਹੜੀ ਹੈ ਫਿਰ ਸ਼ੁਰੂ ਕੀਤੀ ਜਾਵੇਗੀ ਤਾਂ ਕਿ ਇਸ ਪਾਣੀ ਨੂੰ ਜਿਹੜਾ ਵਾ ਰੋਕਿਆ ਜਾਵੇ। ਤਾਂ ਬਾਪੂ ਉਹਨਾਂ ਨੇ ਇੱਕ ਸਲਾਹ ਵੀ ਦਿੱਤੀ ਹੈ ਕਿ ਜ਼ਮੀਨ ਦੇ ਵਿੱਚ ਟੋਆ ਕਰਕੇ ਇਹਦੇ ਵਿੱਚ ਪੱਥਰ ਸੁੱਟੇ ਜਾਣ ਤਾਂ ਹੀ ਇਸ ਪਾਣੀ ਨੂੰ ਜਿਹੜਾ ਵਾ ਰੋਕਿਆ ਜਾ ਸਕਦਾ ਵਾ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਸਸਰਾਲੀ ਤੋਂ ਲਗਾਤਾਰ ਦਿਖਾ ਰਹੇ ਹੈਗੇ ਆ, ਜਿੱਥੇ ਅੱਜ ਸਵੇਰੇ ਬੰਨ ਟੁੱਟਿਆ ਵਾ ਔਰ ਪਾਣੀ ਜਿਹੜਾ ਵਾ ਅੱਗੇ ਵਧਣਾ ਸ਼ੁਰੂ ਹੋਇਆ ਵਾ। ਹਾਲਾਂਕਿ ਆਰਜੀ ਜਿਹੜਾ ਬੰਨ ਬਣਾਇਆ ਸੀ, ਉੱਥੇ ਤੱਕ ਇਹ ਪਾਣੀ ਜਿਹੜਾ ਵਾ ਫਿਲਹਾਲ ਪਹੁੰਚਿਆ ਹੈਗਾ ਵਾ। ਪ੍ਰਸ਼ਾਸਨ ਦੀਆਂ ਟੀਮਾਂ ਅਤੇ ਆਰਮੀ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਜ਼ਰੂਰ ਤੈਨਾਤ ਕੀਤੀਆਂ ਗਈਆਂ ਨੇ, ਨਾਲ ਦੀ ਨਾਲ ਡਾਕਟਰ ਦੀਆਂ ਕੁਝ ਟੀਮਾਂ ਜਿਹੜੀਆਂ ਨੇ ਮੌਕੇ ਤੇ ਤੈਨਾਤ ਕੀਤੀਆਂ ਹੋਈਆਂ ਨੇ ਤਾਂ ਕਿ ਇਸ ਪਾਣੀ ਨੂੰ ਜਿਹੜਾ ਵਾ ਰੋਕਿਆ ਜਾ ਸਕੇ, ਅੱਗੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਫਿਲਹਾਲ ਪ੍ਰਸ਼ਾਸਨ ਨੇ ਅਪੀਲ ਵੀ ਕੀਤੀ ਹੈ ਕਿ ਜਿਹੜੀਆਂ ਝੂਠੀਆਂ ਖਬਰਾਂ ਨੇ ਜਾਂ ਫੇਕ ਖਬਰਾਂ ਜਿਹੜੀਆਂ ਆ ਰਹੀਆਂ ਨੇ ਕਿ ਪਾਣੀ ਬਹੁਤ ਜ਼ਿਆਦਾ ਬਾਹਰ ਆ ਗਿਆ, ਉਸ ਤੋਂ ਜਿਹੜਾ ਵਾ ਗੁਰੇਜ਼ ਕੀਤਾ ਜਾਵੇ। ਪ੍ਰਸ਼ਾਸਨ ਦੇ ਪੇਜ ਨੂੰ ਜਿਹੜਾ ਵਾ ਤੁਸੀਂ ਉੱਥੋਂ ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਫਿਲਹਾਲ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਸਸਰਾਲੀ ਤੋਂ ਦਿਖਾਈਆਂ ਨੇ, ਜਿੱਥੇ ਦੇਰ ਰਾਤ ਇਹ ਬੰਨ ਟੁੱਟਿਆ ਵਾ। ਫਿਲਹਾਲ ਪਾਣੀ ਜਿਹੜਾ ਵਾ ਆਰਜੀ ਬੰਨ ਤੱਕ ਰੁਕਿਆ ਹੋਇਆ ਵਾ। ਜੋ ਕੱਲ ਪ੍ਰਸ਼ਾਸਨ ਵੱਲੋਂ ਔਰ ਪਿੰਡ ਦੇ ਲੋਕਾਂ ਵੱਲੋਂ ਬੰਨ ਬਣਾਇਆ ਗਿਆ ਸੀ, ਉੱਥੇ ਇਹ ਪਾਣੀ ਜਿਹੜਾ ਵਾ ਫਿਲਹਾਲ ਰੁਕ ਚੁੱਕਾ ਵਾ। ਬਾਰਿਸ਼ ਨੇ ਥੋੜੀ ਚਿੰਤਾ ਜ਼ਰੂਰ ਵਧਾ ਦਿੱਤੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, ਸਸਰਾਲੀ।